ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਰੀਆਂ ਲੋਟੂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜੀਆਂ ਕਾਰਪੋਰੇਟਾਂ ਦੇ ਦਲਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ 'ਚ ਲੋਕਾਂ ਨੂੰ ਮੂਰਖ ਬਣਾਉਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟਾਂ ਦੇ ਕੌਲੀ ਚੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੈਮੋਕ੍ਰੈਟਿਕ ਟੀਚਰਸ ਫਰੰਟ ਦੇ ਸਮੂਹ ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਕਾਰਪੋਰੇਟ ਦੇ ਦਲਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੀਂ ਸਿੱਖਿਆ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਦੀ ਆਪਣੀ ਸਿੱਖਿਆ ਨੀਤੀ ਘੜਨ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਸਿੱਖਿਆ ਦਾ ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਰੇ ਕੱਚੇ ਅਧਿਆਪਕ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਤੇ ਕੱਟੇ ਭੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਅਧਿਆਪਕਾਂ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਧਿਆਪਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਧੰਨਵਾਦ, ਧੰਨਵਾਦ। ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਤੇ ਮੈਰੀਟੋਰੀਅਸ ਅਧਿਆਪਕ ਯੂਨੀਅਨ ਦਾ ਵੀ ਕਰਦੇ ਹਾਂ, ਕਿਉਂਕਿ ਕਈ ਵਾਰ ਇਹ ਭੁਲੇਖਾ ਪੈ ਜਾਂਦਾ ਕਿ ਸ਼ਾਇਦ DTF regular ਅਧਿਆਪਕਾਂ ਦੀ ਜਥੇਬੰਦੀ ਆ। DTF ਸਾਰੇ ਅਧਿਆਪਕਾਂ ਦੀ ਜਥੇਬੰਦੀ ਆ। ਅਧਿਆਪਕ ਅਧਿਆਪਕ ਹੁੰਦਾ, ਕੱਚਾ ਪੱਕਾ ਇਹ ਸਰਕਾਰ ਨੇ ਵੰਡੀਆਂ ਪਾਈਆਂ ਹੋਈਆਂ ਨੇ। ਇਸੇ ਕਰਕੇ ਸਾਡੀ ਪ੍ਰਮੁੱਖਤਾ ਜਿਹੜੀ ਆ ਉਹ ਇਹ ਆ ਕਿ ਸਾਰੇ ਅਧਿਆਪਕ ਜਿੰਨੇ ਵੀ ਕੱਚੇ ਨੇ, ਚਾਹੇ ਉਹ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਨੇ, ਚਾਹੇ ਉਹ ਕੰਪਿਊਟਰ ਅਧਿਆਪਕ ਨੇ, ਜਾਂ ਜਿਨ੍ਹਾਂ ਨੂੰ ਐਸੋਸੀਏਟ ਟੀਚਰ ਦਾ ਨਾਮ ਦੇ ਦਿੱਤਾ ਗਿਆ ਪਰ ਪੱਕੇ ਨਹੀਂ ਕੀਤਾ ਗਿਆ, ਇਹ ਸਾਰੇ ਦੇ ਸਾਰੇ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਹੋਣੇ ਚਾਹੀਦੇ ਨੇ। ਤਾਂ ਸਾਥੀਓ, ਗੱਲ ਇਹ ਆ, ਤੁਸੀਂ ਮੰਗ ਪੱਤਰ DTF ਦਾ ਪੜ੍ਹ ਲਿਆ ਹੋਊਗਾ ਕਿ ਬਹੁਤ ਸਾਰੀਆਂ ਮੰਗਾਂ ਨੇ ਉਸ ਦੇ ਵਿੱਚ। ਤਾਂ ਮੈਂ ਦੋ ਲਾਈਨਾਂ ਨਾਲ ਸ਼ੁਰੂਆਤ ਉਹ ਨਾਲ ਕਰੂੰਗਾ ਕਿ ਕਹਿੰਦੇ ਕਿ ਤੂੰ ਕਿੰਜ ਆਲਣਾ ਸਾਂਭੇਗਾ ਜਦੋਂ ਬਿਰਖ ਉਹਨਾਂ ਕਟਾ ਦੇਣਾ, ਤੂੰ ਕਿੰਜ ਆਲਣਾ ਸਾਂਭੇਗਾ ਜਦ ਬਿਰਖ ਉਹਨਾਂ ਕਟਾ ਦੇਣਾ, ਤੂੰ ਰੋਂਦਾ ਚਾਰ ਸਿਆੜਾਂ ਨੂੰ ਉਹਨਾਂ ਮੁਲਕ ਹੀ ਗਹਿਣੇ ਪਾ ਛੱਡਣਾ। ਇਸ ਕਰਕੇ ਜਦੋਂ ਮੁਲਕ ਪੂਰਾ ਗਹਿਣੇ ਪਾਇਆ ਹੋਵੇ ਤੇ ਅਸੀਂ ਉਸ ਦੇ ਵਿੱਚ ਇਹ ਸੋਚੀਏ ਕਿ ਮੁਲਕ ਸ਼ਾਇਦ ਗਹਿਣੇ ਪੈ ਜਾਊਗਾ ਤੇ ਅਸੀਂ ਬਚੇ ਰਹਿ ਜਾਂਗੇ, ਉਹ ਹੋਣਾ ਨਹੀਂ ਹੁੰਦਾ। ਕਾਰਨ ਇਹ ਕਿ ਜਦੋਂ 1991 ਦੇ ਵਿੱਚ ਨਵੀਆਂ ਆਰਥਿਕ ਨੀਤੀਆਂ ਇਸ ਮੁਲਕ ਦੇ ਉੱਪਰ ਥੋਪੀਆਂ ਗਈਆਂ ਤਾਂ ਉਸ ਸਮੇਂ ਕਈ ਤਰ੍ਹਾਂ ਦੀਆਂ ਸ਼ਰਤਾਂ ਲਗਾਈਆਂ ਗਈਆਂ। ਉਹਨਾਂ ਸ਼ਰਤਾਂ ਦੇ ਵਿੱਚੋਂ ਇੱਕ ਸ਼ਰਤ ਇਹ ਸੀ ਕਿ ਜਿਹੜਾ ਇੱਥੋਂ ਦਾ ਵਿੱਤ ਮੰਤਰੀ ਆ, ਉਹ ਇੰਟਰਨੈਸ਼ਨਲ ਮੋਨੀਟਰੀ ਫੰਡ ਆ ਜਿਹੜਾ IMF, ਜੋ ਉਹ ਕਹੂਗਾ ਉਹ ਹੋਣਾ ਚਾਹੀਦਾ। ਤੇ ਉਹਨਾਂ ਨੇ ਦੋ ਆਪਸ਼ਨਾਂ ਦਿੱਤੀਆਂ, ਇੱਕ ਆਈਜੀ ਪਟੇਲ ਦਾ ਨਾਮ ਦਿੱਤਾ ਤੇ ਇੱਕ ਡਾਕਟਰ ਮਨਮੋਹਨ ਸਿੰਘ ਦਾ ਨਾਮ ਦਿੱਤਾ।
ਤਾਂ ਉਸ ਦੇ ਵਿੱਚੋਂ ਆਈਜੀ ਪਟੇਲ ਮਨਾ ਕਰ ਗਿਆ ਤੇ ਉਹ ਡਾਕਟਰ ਮਨਮੋਹਨ, ਜਿਸ ਦੇ ਨਾਂ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਇਹ ਕਹਿੰਦੇ ਰਹੇ ਕਿ ਸਾਨੂੰ ਮਾਣ ਆ ਕਿ ਇਹ ਪ੍ਰਧਾਨ ਮੰਤਰੀ ਬਣਿਆ, ਵਿੱਤ ਮੰਤਰੀ ਬਣਿਆ ਕਿਉਂਕਿ ਸਿੱਖ ਆ, ਉਹ IMF ਦਾ ਲਾਇਆ ਹੋਇਆ ਇੱਕ ਕਰਿੰਦਾ ਜਿਹੜਾ ਸਰਪੰਚੀ ਦੀ ਚੋਣ ਤੱਕ ਨਹੀਂ ਲੜਿਆ, ਉਹ ਵਿੱਤ ਮੰਤਰੀ ਬਣਾਇਆ ਤੇ ਬਾਅਦ ਵਿੱਚ 10 ਸਾਲ ਪ੍ਰਧਾਨ ਮੰਤਰੀ ਰਿਹਾ। ਤੇ ਉਸ ਦੇ ਹੁੰਦੇ ਹੀ ਹਿੰਦੁਸਤਾਨ ਦੇ ਵਿੱਚ ਨਿੱਜੀਕਰਨ, ਉਦਾਰੀਕਰਨ ਤੇ ਵਿਸ਼ਵੀਕਰਨ ਵਾਲੀਆਂ ਨੀਤੀਆਂ, ਜਿਹੜੀ ਦੂਜੀ ਸ਼ਰਤ ਸੀ, ਉਹ ਧੜੱਲੇ ਨਾਲ ਲਾਗੂ ਕੀਤੀਆਂ। ਤੇ ਉਹ ਨੀਤੀਆਂ ਦਾ ਤੁਹਾਡੇ ਸਾਹਮਣੇ ਨਤੀਜਾ ਕਿ ਨਿੱਜੀਕਰਨ ਦੀ ਹਨੇਰੀ ਇਸ ਤਰੀਕੇ ਨਾਲ ਝੁੱਲੀ ਆ ਕਿ ਬਹੁਤ ਸਾਰੇ ਵਿਭਾਗ ਨੇ ਜਿਹੜੇ ਉਹ ਖਤਮ ਕਰ ਦਿੱਤੇ ਗਏ ਨੇ। ਤੁਸੀਂ ਗੱਲ ਕਰਦੇ ਹੋ ਕਿ ਅਸੀਂ ਪੱਕੇ ਹੋ ਜਾਈਏ, ਪ੍ਰਮੋਸ਼ਨਾਂ ਲੈ ਲਈਏ, ਪੈਨਸ਼ਨ ਲੈ ਲਈਏ, ਇਹ ਸਭ ਕੁਝ ਤਾਂ ਤਾਂ ਸੰਭਵ ਆ ਨਾ ਜਿਹੜੇ ਡਿਪਾਰਟਮੈਂਟ ਦੇ ਵਿੱਚੋਂ ਤੁਸੀਂ ਜੇ ਉਹ ਰਹੂਗਾ, ਅਗਲੇ ਨੇ ਡਿਪਾਰਟਮੈਂਟ ਤੱਕ ਖਤਮ ਕਰਤੇ ਨਿੱਜੀਕਰਨ ਦੇ ਆੜ ਦੇ ਵਿੱਚ। ਉਸ ਤੋਂ ਬਾਅਦ ਵਿਸ਼ਵੀਕਰਨ ਦੀ ਆੜ ਦੇ ਵਿੱਚ ਇੱਥੋਂ ਦਾ ਮੰਡੀਕਰਨ ਦਾ ਢਾਂਚਾ ਜਿਹੜਾ ਉਹ ਖਤਮ ਕਰ ਦਿੱਤਾ। ਤੁਸੀਂ ਕਹੋਗੇ ਕਿ ਪੰਜਾਬ ਹਰਿਆਣੇ 'ਚ ਤਾਂ ਮੰਡੀਆਂ ਹੈਗੀਆਂ ਨੇ, ਖਤਮ ਕਿਵੇਂ ਹੋ ਗਿਆ? ਤੁਸੀਂ ਮੁਲਕ ਦਾ ਬਾਕੀ ਹਿੱਸਾ ਫਰੋਲ ਕੇ ਦੇਖ ਲਓ, ਤੁਹਾਨੂੰ ਇਹ ਦੋ ਹਿੱਸਿਆਂ ਤੋਂ ਬਿਨਾਂ ਜਾਂ ਫਿਰ ਪੱਛਮੀ ਯੂਪੀ ਆ ਜਿਹੜੀ, ਉਸ ਤੋਂ ਬਿਨਾਂ ਮੰਡੀਕਰਨ ਦਾ ਢਾਂਚਾ ਨਹੀਂ ਦਿਖੂਗਾ। ਤੇ ਇੱਥੇ ਵੀ ਜਿਹੜਾ ਮੰਡੀਕਰਨ ਦਾ ਢਾਂਚਾ, ਉਸ ਨੂੰ ਤੋੜਨ ਦੀ ਲਗਾਤਾਰ ਤਿਆਰੀ ਹੋ ਰਹੀ ਆ। ਉਹੀ ਨੀਤੀਆਂ ਨੇ ਜਿਸ ਦੇ ਵਿੱਚ ਉਦਾਰੀਕਰਨ ਲੈ ਕੇ ਆਏ ਤੇ ਉਦਾਰੀਕਰਨ ਦੇ ਰੂਪ ਦੇ ਵਿੱਚ ਸਾਡੇ ਕੋਲ ਜਿੰਨੀਆਂ ਵੀ ਸੋਸ਼ਲ ਸਿਕਿਉਰਿਟੀ ਆ, ਤੁਹਾਡੇ ਕੋਲ ਜਿੰਨੀਆਂ ਵੀ ਸਹੂਲਤਾਂ ਨੇ, ਉਹ ਸ਼ਰਤ ਲਗਾਈ ਕਿ ਇਹ ਸਾਰੀਆਂ ਵਾਪਸ ਲੈਣੀਆਂ ਨੇ। ਕਾਰਨ ਇਹ ਕਿ ਜੇ ਸਰਕਾਰੀ ਮੁਲਾਜ਼ਮ ਕੋਲ ਪੁਰਾਣੀ ਪੈਨਸ਼ਨ ਆ, ਜੇ ਸਰਕਾਰੀ ਮੁਲਾਜ਼ਮ ਕੋਲ ਡੀਏ ਆ, ਜੇ ਸਰਕਾਰੀ ਮੁਲਾਜ਼ਮ ਕੋਲ ਪੱਕਾ ਰੋਜ਼ਗਾਰ ਆ, ਤਾਂ ਫਿਰ ਪ੍ਰਾਈਵੇਟ ਨੂੰ, ਜਿਹੜਾ ਨਿੱਜੀ ਅਦਾਰੇ ਨੇ, ਉਹਨਾਂ ਨੂੰ ਸਸਤੀ ਲੇਬਰ ਕਿੱਥੋਂ ਮਿਲੂਗੀ? ਇਸ ਕਰਕੇ ਨਿੱਜੀਕਰਨ, ਉਦਾਰੀਕਰਨ ਤੇ ਵਿਸ਼ਵੀਕਰਨ ਦੀਆਂ ਇਹ ਉਹ ਨੀਤੀਆਂ ਨੇ ਜਿਨ੍ਹਾਂ ਦੇ ਰਾਹੀਂ ਉਹਨਾਂ ਨੇ ਪੰਜਾਬ ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਇੱਥੋਂ ਦਾ ਜਿਹੜਾ ਸਰਕਾਰੀ ਤੰਤਰ ਆ ਉਹ ਤਬਾਹ ਕਰਨ ਵੱਲ ਧੱਕਿਆ ਹੋਇਆ। ਇਸ ਕਰਕੇ ਜਦੋਂ ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰ ਰਹੇ ਹਾਂ, ਸਾਨੂੰ ਇਹ ਸਮਝ ਹੋਣੀ ਚਾਹੀਦੀ ਆ, ਇੱਥੋਂ ਸਾਥੀ ਗਿਆਨ ਨੇ ਜਦੋਂ ਸ਼ੁਰੂਆਤ ਕੀਤੀ ਸੀ ਕਿ ਕਿਉਂ ਐਵੇਂ ਹੁੰਦਾ ਕਿ ਹਰ 5 ਸਾਲ ਬਾਅਦ ਅਸੀਂ ਇਹ ਚੁਣਦੇ ਹਾਂ ਕਿ ਹੁਣ ਸਾਡਾ ਲਹੂ ਆ ਜਿਹੜਾ ਉਹ ਕੌਣ ਚੂਸੂਗਾ। ਅਸੀਂ ਇਹ ਦੇਖਦੇ ਹਾਂ ਕਿ ਕਿਹੜੀ ਜੋਕ ਆ ਜਿਹੜੀ ਉਹਨੂੰ ਵੱਧ ਵੋਟਾਂ ਪਾਉਣੀਆਂ ਨੇ, ਤੇ ਫਿਰ ਜਿਹਨੂੰ ਵੋਟ ਪਾਉਣੇ ਆ 4 ਮਹੀਨਿਆਂ ਬਾਅਦ ਉਸ ਦੇ ਖਿਲਾਫ ਹੀ ਧਰਨੇ ਲਗਾ ਰਹੇ ਹੁੰਦੇ ਆ। ਉਹ ਇਸ ਕਰਕੇ ਹੁੰਦਾ ਕਿ ਜਿੰਨੀਆਂ ਵੀ ਇਹ ਸਾਰੀ ਰਾਜਸੀ ਪਾਰਟੀਆਂ ਨੇ ਜਿਹੜੀਆਂ ਇਹ ਚੋਣਾਂ ਦੇ ਵਿੱਚ ਵੀ ਖੜੀਆਂ ਨੇ ਇਸ ਸਮੇਂ, ਸਾਰੀਆਂ ਦੀਆਂ ਸਾਰੀਆਂ ਇਹਨਾਂ ਦੇ ਚਿਹਰੇ ਵੱਖਰੇ ਹੋ ਸਕਦੇ ਨੇ, ਇਹਨਾਂ ਦੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਦੇ ਕੈਂਡੀਡੇਟ ਵੱਖਰੇ ਹੋ ਸਕਦੇ ਨੇ, ਐਮਐਲਏ ਦੇ ਕੈਂਡੀਡੇਟ ਵੱਖਰੇ ਹੋ ਸਕਦੇ ਨੇ। ਆ ਨਵੀਆਂ ਆਰਥਿਕ ਨੀਤੀਆਂ ਨੂੰ ਲੈ ਕੇ ਸਾਰੇ ਇਕਜੁੱਟ ਤੇ ਇੱਕ ਮੁੱਠ ਨੇ।
ਇਸ ਕਰਕੇ ਤਾਂ ਆਪਾਂ ਨੂੰ ਜਦੋਂ ਚੋਣਾਂ ਤੋਂ ਬਾਅਦ ਫੇਰ ਆਖਰ ਡੰਡੇ 'ਚ ਝੰਡਾ ਨਜ਼ਰ ਆਉਂਦਾ। ਤਾਂ ਹੀ ਤੁਹਾਨੂੰ ਸਾਥੀ ਗਿਆਨ ਨੇ ਅਪੀਲ ਕੀਤੀ ਕਿ ਇਹ ਫਿਰ ਡੰਡੇ 'ਚ ਝੰਡਾ ਜਿਹੜਾ, ਇਹ ਚਾਹੇ ਵੋਟਾਂ ਹੋਣ ਚਾਹੇ ਨਾ ਹੋਣ, ਸਾਡੇ ਹੱਥ ਦੇ ਵਿੱਚ ਸਾਡੀ ਜਥੇਬੰਦੀ ਦਾ ਝੰਡਾ ਹੋਣਾ ਚਾਹੀਦਾ, ਨਾ ਕਿ ਇਹ ਲੁਟੇਰੇ, ਕਾਰਪੋਰੇਟ ਤੇ ਸਾਮਰਾਜੀਆਂ ਦੇ ਦਲਾਲ ਨੇ ਜਿਹੜੇ, ਉਹਨਾਂ ਦੇ ਝੰਡੇ ਹੋਣੇ। ਇਸ ਕਰਕੇ ਤਾਂ ਤੁਹਾਨੂੰ ਕਹਿ ਰਹੇ ਹਾਂ ਕਿ ਜਥੇਬੰਦ ਹੋਣਾ ਜ਼ਰੂਰੀ ਆ। ਦੂਜਾ, ਇੱਥੋਂ ਸਾਥੀ ਨੇ ਗੱਲ ਕੀਤੀ ਕਿ ਫਲਸਤੀਨੀ ਲੋਕਾਂ ਦਾ ਘਾਣ ਹੋ ਰਿਹਾ। ਤੁਸੀਂ ਦੇਖੋ ਕਿ ਕਿਉਂ ਕਹਿੰਦੇ ਆ ਕਿ ਸਾਮਰਾਜਵਾਦ ਮੁਰਦਾਬਾਦ, ਕਿ ਸਾਮਰਾਜ ਕਿੰਨਾ ਭਿਆਨਕ ਆ, ਕਿ ਸਾਮਰਾਜ ਦਾ ਅਰਥ ਹੀ ਜੰਗਾਂ ਨੇ, ਸਾਮਰਾਜ ਦਾ ਅਰਥ ਜੰਗਾਂ ਨੇ। ਕਿ ਫਲਸਤੀਨੀ ਲੋਕਾਂ ਦਾ ਜਿਹੜਾ ਘਾਣ ਹੋ ਰਿਹਾ, ਅਸਲ ਦੇ ਵਿੱਚ ਮੈਂ ਤਾਂ ਕਹਿਣਾ ਕਿ ਉਸ ਨੂੰ ਜੰਗ ਕਹਿਣਾ ਹੀ ਗਲਤ ਆ। ਜੰਗ ਦੋ ਮੁਲਕਾਂ ਤੇ ਦੋ ਤਾਕਤਾਂ ਦੇ ਵਿਚਕਾਰ ਹੁੰਦੀਆਂ ਨੇ, ਜਿਹੜੀਆਂ ਬਰਾਬਰ ਦੀਆਂ ਹੁੰਦੀਆਂ ਨੇ। ਉੱਥੇ ਜਿਹੜਾ ਘਾਣ ਹੋ ਰਿਹਾ, ਕਤਲੇਆਮ ਹੋ ਰਿਹਾ, ਉਹ ਇੱਕ ਪਾਸੇ ਫਲਸਤੀਨੀ ਲੋਕ ਨੇ, ਦੂਜੇ ਪਾਸੇ ਇਜ਼ਰਾਈਲ ਤੇ ਉਸ ਦੀ ਪਿੱਠ ਤੇ ਉੱਪਰ ਅਮਰੀਕਾ ਤੇ ਬਾਕੀ ਦੇਸ਼ ਨੇ। ਤੁਸੀਂ ਇਹ ਦੇਖੋ ਕਿ 42,000 ਤੋਂ ਵੱਧ ਲੋਕ ਨੇ ਜਿਹੜੇ ਉੱਥੇ ਕਤਲ ਕਰ ਦਿੱਤੇ ਗਏ ਨੇ ਪਿਛਲੇ 1 ਸਾਲ ਦੇ ਵਿੱਚ। ਤੇ ਡਾਟਾ UNO ਦਾ ਇਹ ਕਹਿੰਦਾ ਕਿ 70%, ਜੇ 100 ਕਤਲ ਹੋਏ ਤਾਂ 70, ਜੇ 1000 ਕਤਲ ਹੋਇਆ ਤਾਂ 700, ਜੇ 10,000 ਕਤਲ ਹੋਏ ਤਾਂ 7000। 70% ਲੋਕ ਨੇ ਜਿਹੜੇ ਉਹ ਔਰਤਾਂ ਤੇ ਬੱਚੇ ਨੇ। ਤੇ ਪਿਛਲੇ 1 ਸਾਲ ਤੋਂ ਕੋਈ ਸਕੂਲ ਨਹੀਂ ਲੱਗ ਰਿਹਾ, ਕੋਈ ਐਜੂਕੇਸ਼ਨ ਨਹੀਂ ਹੋ ਰਹੀ, ਖੰਡਰਾਂ ਦੇ ਵਿੱਚ ਲੋਕ ਨੇ ਜਿਹੜੇ ਉਹ ਰਹਿਣ ਲਈ ਮਜਬੂਰ ਕੀਤੇ ਹੋਏ ਨੇ। ਤਾਂ ਇੱਥੋਂ ਨਾਰਾ ਲੱਗਿਆ ਕਿ ਫਲਸਤੀਨੀ ਲੋਕਾਂ ਦਾ ਜਿਹੜਾ ਘਾਣ ਆ ਉਹ ਬੰਦ ਹੋਣਾ ਚਾਹੀਦਾ। ਯਾਦ ਕਰੋ, ਪੰਜਾਬ ਨੇ ਵੀ ਇਹ ਝੱਲਿਆ। ਪੰਜਾਬ ਨੇ ਜਦੋਂ ਸਿੱਖਾਂ ਦੇ ਉੱਪਰ ਘੱਲੂਘਾਰੇ ਹੋਏ, ਵੱਡਾ ਘੱਲੂਘਾਰਾ ਹੋਇਆ ਤਾਂ 50,000 ਸਿੱਖਾਂ ਦਾ ਘਾਣ ਹੋਇਆ, ਪੰਜਾਬ ਨੇ ਉਹ ਝੱਲਿਆ। ਜਦੋਂ ਕਾਹਨੂੰਵਾਨ ਦੇ ਕੋਲ ਛੋਟਾ ਘੱਲੂਘਾਰਾ ਹੋਇਆ, 7000 ਤੋਂ 10,000 ਲੋਕਾਂ ਦਾ ਘਾਣ ਹੋਇਆ, ਪੰਜਾਬ ਨੇ ਉਹ ਝੱਲਿਆ। ਜਦੋਂ 1947 ਦਾ ਬਟਵਾਰਾ ਹੋਇਆ ਤਾਂ ਜਦੋਂ ਉੱਥੇ ਉਸ ਸਮੇਂ ਕਤਲੇਆਮ ਹੋਇਆ, ਪੰਜਾਬ ਨੇ ਉਹ ਝੱਲਿਆ। ਹਜ਼ਾਰਾਂ ਲੋਕ ਹਿੰਦੂ, ਸਿੱਖ, ਮੁਸਲਮਾਨ ਜਿਹੜੇ ਨੇ ਉਹਨਾਂ ਦਾ ਕਤਲੇਆਮ ਹੋਇਆ ਤੇ ਉਹ ਉਧਾਲੇ ਗਏ। ਪੰਜਾਬ ਨੇ ਜਦੋਂ 84 ਇੱਥੇ ਵਾਪਰਿਆ ਤਾਂ ਉਦੋਂ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜੇ ਗਏ। ਇਸ ਮੁਲਕ ਦੇ ਵਿੱਚ ਜਦੋਂ 2002 ਦੇ ਵਿੱਚ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਘਾਣ ਹੁੰਦਾ, 2000 3000 ਮੁਸਲਮਾਨ ਉਦੋਂ ਮਾਰੇ ਜਾਂਦੇ ਨੇ। ਤਾਂ ਇਸ ਕਰਕੇ ਤੁਸੀਂ ਹੁਣ ਅੰਦਾਜ਼ਾ ਲਗਾ ਕੇ ਦੇਖੋ ਕਿ ਕੀ ਜੋ ਦੁੱਖ ਅਸੀਂ ਇੱਥੋਂ ਦੇ ਲੋਕਾਂ ਨੇ ਝੱਲਿਆ, ਕੀ ਫਲਸਤੀਨੀਆਂ ਦਾ ਦੁੱਖ ਉਸ ਤੋਂ ਘੱਟ ਆ, ਜਿੱਥੇ 42,000 ਲੋਕ ਪਿਛਲੇ 1 ਸਾਲ ਦੇ ਵਿੱਚ ਮਾਰ ਦਿੱਤੇ ਗਏ ਨੇ। ਇਸ ਕਰਕੇ ਅਸੀਂ ਇੱਥੇ ਜਦੋਂ ਬੈਠੇ ਆ, ਜਦੋਂ ਸਾਮਰਾਜ ਮੁਰਦਾਬਾਦ ਦਾ ਨਾਰਾ ਲਗਾਉਣੇ ਆ, ਤਾਂ ਅਸੀਂ ਆਪਣੀ ਇਕਜੁੱਟਤਾ ਜਿਹੜੀ ਆ ਉਹ ਹਰੇਕ ਲੋਕਾਂ ਨਾਲ ਨਿਭਾਉਣੀ ਚਾਹੁੰਦੇ ਆ ਜਿਹੜੇ ਦੱਬੇ ਜਾ ਰਹੇ ਨੇ, ਕੁਚਲੇ ਜਾ ਰਹੇ ਨੇ, ਮਾਰੇ ਜਾ ਰਹੇ ਨੇ। ਇਸ ਵਾਰੀ ਜਦੋਂ ਗਦਰੀ ਬਾਬਿਆਂ ਦਾ ਮੇਲਾ ਹੋਇਆ ਜਲੰਧਰ, ਜਦੋਂ ਝੰਡੇ ਦਾ ਗੀਤ ਹੋਇਆ ਤਾਂ ਉਸ ਦੇ ਵਿੱਚ ਫਲਸਤੀਨੀ ਲੋਕਾਂ ਦੀ ਬਾਤ ਪਾਈ ਗਈ। ਉੱਥੋਂ ਨਾਅਰਾ ਇਹ ਦਿੱਤਾ ਗਿਆ ਕਿ ਗਦਰ ਦਾ ਪੈਗਾਮ ਇਹ ਆ ਕਿ ਦੁਨੀਆ ਦੇ ਵਿੱਚ ਕਿਤੇ ਵੀ ਜੇ ਜ਼ੁਲਮ ਹੋ ਰਿਹਾ, ਦੁਨੀਆ ਦੇ ਵਿੱਚ ਜੇ ਕਿਤੇ ਵੀ ਧੱਕਾ ਹੋ ਰਿਹਾ, ਘਾਣ ਹੋ ਰਿਹਾ, ਜੇ ਤੁਸੀਂ ਆਪਣੀਆਂ ਰਗਾਂ ਦੇ ਵਿੱਚੋਂ ਉਸ ਨੂੰ ਮਹਿਸੂਸ ਕਰਦੇ ਹੋ ਤਾਂ ਸਮਝੋ ਕਿ ਤੁਸੀਂ ਅਸਲੀ ਗਦਰੀਆਂ ਦੇ ਵਾਰਸ ਹੋ, ਅਸਲੀ ਇਨਕਲਾਬੀ ਹੋ ਤੁਸੀਂ। ਇਸ ਕਰਕੇ ਉਸੇ ਵਿਰਾਸਤ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਸਮਝਦੇ ਹਾਂ ਕਿ ਉਹ ਲੋਕਾਂ ਦਾ ਜੋ ਘਾਣ ਹੋ ਰਿਹਾ, ਉਹ ਵਾਕਈ ਬਹੁਤ ਹੀ ਤਸ਼ੱਦਦਪੂਰਨ ਜੋ ਢੰਗ ਨਾਲ ਕੀਤਾ ਜਾ ਰਿਹਾ, ਉਹ ਨਿਖੇਧੀ ਕਰਦੇ ਹਾਂ। ਇਸ ਕਰਕੇ ਮੈਂ ਅਪੀਲ ਕਰੂੰਗਾ ਕਿ ਇੱਕ ਨਾਅਰਾ ਆਪਾਂ ਉਹ ਲੋਕਾਂ ਦੇ ਹੱਕ ਦੇ ਵਿੱਚ ਵੀ ਲਗਾਈਏ, ਤਾਂ ਜੋ ਅਸੀਂ ਗਦਰੀ ਬਾਬਿਆਂ ਦੇ ਜਿਹੜੇ ਵਾਰਸ ਹੋਣ ਦਾ ਸਬੂਤ ਆ ਜਿਹੜਾ ਇੱਥੇ ਬੈਠ ਕੇ ਦਈਏ। ਫਲਸਤੀਨੀ ਲੋਕਾਂ ਦਾ ਘਾਣ ਕਰਨ ਵਾਲੀਆਂ ਸਾਮਰਾਜੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਲਸਤੀਨੀ ਲੋਕਾਂ ਦਾ ਘਾਣ ਕਰਨ ਵਾਲੀਆਂ ਸਾਮਰਾਜੀ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੂਜਾ, ਜ਼ਿਆਦਾ ਸਮਾਂ ਨਹੀਂ ਲੈਣਾ, 5 ਮਿੰਟ ਹੋਰ। ਜਦੋਂ ਜਿਮਨੀ ਚੋਣਾਂ ਚੱਲ ਰਹੀਆਂ ਨੇ, ਕਈ ਵਾਰੀ ਪ੍ਰਸ਼ਾਸਨ ਨੂੰ, ਸਾਡੇ ਸਾਥੀਆਂ ਨੂੰ ਵੀ, ਦੂਜੇ ਤੀਜਿਆਂ ਨੂੰ ਭੁਲੇਖਾ ਲੱਗ ਜਾਂਦਾ ਕਿ ਅਸੀਂ ਕਿਸੇ ਨੂੰ ਉਰੇ ਹਰਾਉਣ ਜਾਂ ਜਿਤਾਉਣ ਆਏ ਹਾਂ। ਕਿਹਨੂੰ ਹਰਾਉਂਗੇ, ਕਿਹਨੂੰ ਜਿਤਾਉਂਗੇ? ਚਾਰ ਜਿਮਨੀ ਚੋਣਾਂ ਲੋਕਾਂ ਦੇ ਉੱਪਰ ਥੋਪੀਆਂ ਹੋਈਆਂ ਨੇ। ਲੋਕਾਂ ਦੀ ਮਰਜ਼ੀ ਨਹੀਂ ਸੀ ਕਿ ਚਾਰ ਜਿਮਨੀ ਚੋਣਾਂ ਹੋਣ, ਨਹੀਂ ਤਾਂ 2.5 ਸਾਲ ਪਹਿਲਾਂ ਚਾਰ ਵਿਧਾਇਕ ਇੱਥੋਂ ਚੁਣ ਦਿੱਤੇ ਗਏ ਸੀ। ਗੱਲ ਇਹ ਕਿ ਆਪਣੀ ਅੰਦਰਲੀ ਲਾਲਸਾ, ਪਾਰਟੀ ਦਾ ਫੈਸਲਾ ਕਿ ਐਮਪੀ ਬਣਾਉਣਾ, ਕਿ ਐਮਪੀ ਦੀ ਸੀਟ ਪੱਕੀ ਕਰਨੀ ਆ, ਉਸ ਸੀਟ ਨੂੰ ਪੱਕੀ ਕਰਨ ਦੇ ਲਈ ਲੋਕਾਂ ਦੇ ਉੱਪਰ ਚਾਰ ਜਿਮਨੀ ਚੋਣਾਂ ਥੋਪੀਆਂ ਗਈਆਂ। ਤੇ ਚਾਰਾਂ ਦੇ ਕੈਂਡੀਡੇਟ ਦੇਖੋ ਕਿ ਜਦੋਂ ਇੱਥੋਂ ਡਾਕਟਰ ਚੱਬੇਵਾਲ ਆ ਜਿਹੜਾ, ਉਹ ਐਮਪੀ ਬਣ ਜਾਂਦਾ, ਤਾਂ ਉਸ ਨੂੰ ਆਪਣੀ ਪਾਰਟੀ ਦੇ ਵਿੱਚੋਂ ਕੋਈ ਹੋਰ ਨਹੀਂ ਨਜ਼ਰ ਆਉਂਦਾ, ਆਪਣਾ ਮੁੰਡਾ ਨਜ਼ਰ ਆਉਂਦਾ, ਡਾਕਟਰ ਇਸ਼ਾਕ ਚੱਬੇਵਾਲ। ਜਦੋਂ ਮੀਤ ਹੇਅਰ ਐਮਪੀ ਬਣ ਜਾਂਦਾ ਤਾਂ ਉਸ ਨੂੰ ਆਪਣੀ ਪਾਰਟੀ ਦੇ ਵਿੱਚੋਂ ਕੋਈ ਹੋਰ ਨਹੀਂ ਨਜ਼ਰ ਆਉਂਦਾ, ਆਪਣਾ ਰਿਸ਼ਤੇਦਾਰ ਆ ਜਿਹੜਾ ਉਹ ਨਜ਼ਰ ਆਉਂਦਾ। ਤੇ ਜਦੋਂ ਸੁਖਜਿੰਦਰ ਰੰਧਾਵਾ ਐਮਪੀ ਬਣ ਜਾਂਦਾ ਡੇਰਾ ਬਾਬਾ ਨਾਨਕ ਤੋਂ, ਤਾਂ ਉਸ ਨੂੰ ਆਪਣੀ ਘਰਵਾਲੀ ਨਜ਼ਰ ਆਉਂਦੀ ਆ। ਗਿੱਦੜਬਾਹੇ ਤੋਂ ਜਦੋਂ ਰਾਜਾ ਵੜਿੰਗ ਐਮਪੀ ਬਣ ਜਾਂਦਾ ਤਾਂ ਉਸ ਨੂੰ ਆਪਣੀ ਪਾਰਟੀ ਜਾਂ ਕੋਈ ਹੋਰ ਆਮ ਵਰਕਰ ਨਹੀਂ ਨਜ਼ਰ ਆਉਂਦਾ, ਆਪਣੀ ਘਰਵਾਲੀ ਨਜ਼ਰ ਆਉਂਦੀ ਆ। ਇਸ ਕਰਕੇ ਜਿਵੇਂ ਰਜਵਾੜਾ ਸ਼ਾਹੀ ਵੇਲੇ ਰਾਜੇ ਦਾ ਮੁੰਡਾ ਰਾਜਾ, ਉਵੇਂ ਇਹਨਾਂ ਨੇ ਲੁਟੇਰਿਆਂ ਨੇ ਬਣਾਇਆ ਹੋਇਆ ਕਿ ਜੇ ਅਸੀਂ ਪਹਿਲਾਂ ਇੱਥੇ ਐਮਐਲਏ ਸੀ ਤਾਂ ਸਾਡੇ ਪਰਿਵਾਰ ਦੇ ਵਿੱਚੋਂ ਹੀ ਅਗਲਾ ਐਮਐਲਏ ਹੋਊਗਾ। ਤੇ ਬਾਕੀ ਜੇ ਕਹਿੰਦੇ ਹੋ ਕਿ ਦੂਸਰਿਆਂ ਨੂੰ ਜਿਤਾ ਲਈਏ, ਕਿਹਨੂੰ ਜਿਤਾ ਲਈਏ, ਕਿਹਨੂੰ ਹਰਾ ਲਈਏ, ਬਾਕੀ ਜਿੰਨੇ ਵੀ ਨੇ ਉਹ ਵੀ ਤੁਹਾਡੇ ਸਾਹਮਣੇ ਨੇ ਕਿ ਦਲ ਬਦਲੂਆਂ ਦੀ ਚੋਣ ਹੋ ਰਹੀ ਆ। ਇੱਥੇ ਇਸੇ ਚੱਬੇਵਾਲ ਦੇ ਵਿੱਚ ਜਿਹੜਾ ਬੀਜੇਪੀ ਦਾ ਕੈਂਡੀਡੇਟ ਆ ਸੋਹਣ ਸਿੰਘ ਠੰਡਲ, ਉਹ ਅਕਾਲੀਆਂ ਦੇ ਵਿੱਚ ਮੰਤਰੀ ਰਿਹਾ।
ਅਕਾਲੀਆਂ ਦੇ ਵਿੱਚ ਮੰਤਰੀ ਰਿਹਾ, ਹੁਣ ਬੀਜੇਪੀ ਦਾ ਕੈਂਡੀਡੇਟ ਆ। ਜਿਹੜਾ ਕਾਂਗਰਸ ਦਾ ਕੈਂਡੀਡੇਟ ਆ, ਉਹ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਰਿਹਾ। ਗਿੱਦੜਬਾਹੇ ਦੇ ਵਿੱਚ ਜਿਹੜਾ ਡਿੰਪੀ ਢਿੱਲੋਂ ਆ, ਉਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਪਹਿਲਾਂ ਉਹ ਅਕਾਲੀ ਦਲ ਦੇ ਵਿੱਚ ਰਿਹਾ। ਇਸੇ ਢੰਗ ਨਾਲ ਬਰਨਾਲੇ ਦੇ ਵਿੱਚ ਕੇਵਲ ਸਿੰਘ ਆ ਜਿਹੜਾ, ਉਹ ਪਹਿਲਾਂ ਕਾਂਗਰਸ ਦੇ ਵਿੱਚ ਰਿਹਾ, ਹੁਣ ਬੀਜੇਪੀ ਵੱਲੋਂ ਲੜ ਰਿਹਾ। ਇਸ ਕਰਕੇ ਇਹ ਸਾਰੇ ਦੇ ਸਾਰੇ, ਜਿਵੇਂ ਉਹ ਹੁੰਦਾ ਸੀ ਨਾ, ਮੁਕੇਸ਼ ਖੰਨਾ ਦਾ ਇੱਕ ਨਾਟਕ ਆਉਂਦਾ ਹੁੰਦਾ ਸੀ ਸ਼ਕਤੀਮਾਨ, ਉਹ ਹੁੰਦਾ ਇਹ ਸੀ ਕਿ ਮੁਕੇਸ਼ ਖੰਨਾ ਦੇ ਵਾਲ ਦੇ ਉੱਪਰ ਤੇਲ ਤੂਲ ਲਗਾ ਕੇ, ਇਸ ਤਰੀਕੇ ਨਾਲ ਐਨਕਾਂ ਲਗਾ ਕੇ ਉਹ ਜਦੋਂ ਲੋਕਾਂ ਦੇ ਸਾਹਮਣੇ ਪਹੁੰਚ ਜਾਂਦਾ ਹੁੰਦਾ ਸੀ, ਤਾਂ ਉਹ ਬਿਲਕੁਲ ਸਾਊ ਜਿਹੇ ਕਿਸਮ ਦਾ ਆਮ ਆਦਮੀ ਦਿਖਾਇਆ ਜਾਂਦਾ ਹੁੰਦਾ ਸੀ, ਤੇ ਜਦੋਂ ਉਹ ਉੱਪਰ ਹੱਥ ਕਰਕੇ ਚੱਕਰ ਜਿਹਾ ਘੁਮਾਉਂਦਾ, ਨਾਲ ਦੀ ਨਾਲ ਸ਼ਕਤੀਮਾਨ ਬਣ ਜਾਂਦਾ ਸੀ। ਕਹਿਣ ਦਾ ਮਤਲਬ ਕਿ ਗੰਗਾਧਰ ਹੀ ਸ਼ਕਤੀਮਾਨ ਆ, ਸ਼ਕਤੀਮਾਨ ਹੀ ਗੰਗਾਧਰ ਆ। ਇਸ ਕਰਕੇ ਕਿਹੜੀ ਪਾਰਟੀ ਨੂੰ ਜਿਤਾਓਗੇ, ਕਿਹੜੀ ਪਾਰਟੀ ਨੂੰ ਹਰਾਓਗੇ, ਸਾਰਿਆਂ ਦੀਆਂ ਆਪਸ ਦੇ ਵਿੱਚ ਰਿਸ਼ਤੇਦਾਰੀਆਂ, ਸਾਰੇ ਜਿਹੜੇ ਪਿਛਲੇ ਕਿਸੇ ਹੋਰ ਸਰਕਾਰ 'ਚ ਮੰਤਰੀ ਰਿਹਾ, ਹੁਣ ਇਧਰੋਂ ਟਿਕਟ ਲੈ ਕੇ, ਜੇ ਪਹਿਲਾਂ ਕਿਤੋਂ ਹੋਰ ਟਿਕਟ ਨਹੀਂ ਮਿਲੀ ਤਾਂ ਹੁਣ ਇਧਰੋਂ ਖੜੇ ਹੋਏ ਹੋਏ ਨੇ। ਇਸ ਕਰਕੇ ਅਸੀਂ ਤਾਂ ਬਈ ਫਿਰ ਇੱਥੇ ਆਏ ਆ ਤੁਹਾਡੇ ਭਾਜ ਉਧੇੜਨ। ਅਸੀਂ ਲੋਕਾਂ ਦੀ ਗੱਲ ਕਰਨ ਆਏ ਆ, ਜਿਹੜੀ ਪਹਿਲਾਂ ਗੱਲ ਕੀਤੀ ਆ ਕਿ ਲੋਕ ਵੱਡੇ ਹੁੰਦੇ ਨੇ, ਮਹਾਨ ਹੁੰਦੇ ਨੇ, ਪਰ ਉਦੋਂ ਵੱਡੇ ਤੇ ਮਹਾਨ ਹੁੰਦੇ ਨੇ ਜਦੋਂ ਜਥੇਬੰਦ ਹੁੰਦੇ ਨੇ। ਯਾਦ ਕਰੋ, ਜੇ ਬੰਦਾ ਸਿੰਘ ਬਹਾਦਰ ਨੇ ਪੰਜਾਬ ਦੇ ਉੱਪਰ ਜਦੋਂ ਸਰਹੰਦ ਦੇ ਨਵਾਬ ਨਾਲ ਲੜਾਈ ਹੁੰਦੀ ਆ, ਤਾਂ ਜੇ ਬੰਦਾ ਸਿੰਘ ਬਹਾਦਰ ਲੋਕਾਂ ਨੂੰ ਜਥੇਬੰਦ ਨਾ ਕਰਦਾ, ਤਾਂ ਸ਼ਾਇਦ ਅੱਜ ਜਿਹੜੀ ਕਿਸਾਨੀ ਆ ਉਹ ਕਿਸਾਨ ਦੇ ਰੂਪ ਦੇ ਵਿੱਚ ਨਾ ਹੁੰਦੀ। ਦੇਖੋ ਨਾ ਕਿ ਉਸ ਨੇ ਜਦੋਂ ਇੱਥੇ ਹਮਲਾ ਕੀਤਾ, ਤਾਂ ਲੋਕਾਂ ਨੇ ਉਸ ਹਰ ਵਰਗ ਨੂੰ ਨਾਲ ਲਿਆ ਜਿਹੜਾ ਕਿਰਤੀ ਸੀ, ਕਿਸਾਨ ਸੀ, ਦੁਕਾਨਦਾਰ ਸੀ, ਜਿਹੜਾ ਵੀ ਲੁੱਟਿਆ ਜਾ ਰਿਹਾ ਸੀ ਮੁਗਲਾਂ ਵੱਲੋਂ, ਨਾਲ ਲਿਆ, ਜਥੇਬੰਦ ਕੀਤਾ। ਜਥੇਬੰਦ ਕੀਤਾ ਤੇ ਦੁਨੀਆ ਦਾ ਪਹਿਲਾ ਇਨਕਲਾਬ ਆ ਜਿਹੜਾ ਖਾਲਸਾ ਇਨਕਲਾਬ, ਜਿਸ ਦੇ ਵਿੱਚ ਨਾਅਰਾ ਦਿੱਤਾ ਕਿ ਲੈਂਡ ਫਾਰ ਟਿੱਲਰ, ਕਿ ਜਿਹੜਾ ਹਲ ਵਾਹੁੰਦਾ ਜ਼ਮੀਨ ਉਸ ਦੀ ਹੋਊਗੀ। ਤਾਂ ਜੇ ਉਸ ਨੇ ਉਹ ਨਾਅਰਾ ਦਿੱਤਾ, ਉਸ ਦੇ ਵਿੱਚੋਂ ਕਿਸਾਨੀ ਖੜੀ ਹੋਈ, ਤਾਂ ਉਹ ਇੱਕ ਜਥੇਬੰਦਕ ਤਾਕਤ ਦਾ ਇਨਕਲਾਬ ਸੀ। ਇਸ ਕਰਕੇ ਤੁਹਾਨੂੰ ਇਸ ਗੱਲ ਦੀ ਮੁਬਾਰਕ ਆ ਕਿ DTF ਨੂੰ ਕਿਉਂ ਕਹਿੰਦੇ ਆ ਕਿ ਪੰਜਾਬ ਦੇ ਅਧਿਆਪਕਾਂ ਦੀ ਆਸ ਦਾ ਕੇਂਦਰ ਆ, ਕਿ ਜਦੋਂ ਆਮ ਆਦਮੀ ਪਾਰਟੀ ਦੇ ਖਿਲਾਫ ਪਹਿਲੇ 6 ਮਹੀਨਿਆਂ ਦੇ ਵਿੱਚ ਵੱਡੀ ਗਿਣਤੀ ਜਥੇਬੰਦੀਆਂ ਅਧਿਆਪਕਾਂ ਦੀਆਂ, ਮੁਲਾਜ਼ਮਾਂ ਦੀਆਂ ਇਹ ਕਹਿ ਰਹੀਆਂ ਸੀ ਕਿ ਨਵੀਂ ਸਰਕਾਰ ਬਣੀ ਆ, ਮੌਕਾ ਦੇਣਾ, ਨਵੀਂ ਸਰਕਾਰ ਬਣੀ ਆ, ਮੌਕਾ ਦੇਣਾ। ਅਸੀਂ ਉਦੋਂ ਕਿਹਾ ਸੀ ਕਿ ਕੋਈ ਨਵੀਂ ਸਰਕਾਰ ਨਹੀਂ ਹੈਗੀ। ਪਹਿਲੇ ਕਾਰਪੋਰੇਟਾਂ ਦੇ ਦਲਾਲ ਗਏ ਨੇ, ਨਵੇਂ ਕਾਰਪੋਰੇਟਾਂ ਦੇ ਦਲਾਲ ਆ ਗਏ। 32 ਐਮਐਲਏ, 32 ਐਮਐਲਏ 92 ਦੇ ਵਿੱਚੋਂ ਉਹ ਜਿੱਤੇ ਜਿਹੜੇ ਪਹਿਲਾਂ ਅਕਾਲੀ ਸੀ, ਕਾਂਗਰਸੀ ਸੀ ਜਾਂ ਭਾਜਪਾਈ ਸੀ। ਅਸੀਂ ਪਹਿਲਾਂ ਕਹਿ ਦਿੱਤਾ ਸੀ ਕਿ ਕੋਈ ਬਦਲਾਅ ਨਹੀਂ ਹੈਗਾ। ਇਸੇ ਕਰਕੇ 29 ਮਈ 2022 ਨੂੰ DTF ਨੇ, ਅੱਜ ਜਦੋਂ ਤੁਸੀਂ ਇੱਥੇ ਬੈਠੇ ਹੋ, ਬਰਨਾਲੇ ਦਾ ਜਿਹੜਾ ਮਾਹੌਲ ਆ ਉਹ ਵੀ ਗਰਮਾਇਆ ਹੋਇਆ।
ਉੱਥੇ ਮੀਤ ਹੇਅਰ ਦੀ ਕੋਠੀ ਘੇਰੀ ਹੋਈ ਆ। ਤਾਂ ਅੱਜ ਤੋਂ 2.5 ਸਾਲ ਪਹਿਲਾਂ 29 ਮਈ ਨੂੰ DTF ਨੇ ਸਾਬਤ ਕਰ ਦਿੱਤਾ ਸੀ ਕਿ ਅਸਲ ਲੋਕਾਂ ਦੀ ਤਾਕਤ ਜਿਹੜੀ ਹੁੰਦੀ ਆ, ਉਹ ਡੰਡੇ 'ਚ ਝੰਡਾ ਪਾਉਣ ਤੇ ਇਹਨਾਂ ਲੁਟੇਰਿਆਂ ਨੂੰ ਘੇਰਨ ਦੇ ਰੂਪ ਦੇ ਵਿੱਚ ਹੁੰਦੀ ਆ। ਅੱਜ ਵੀ 2.5 ਸਾਲ ਬਾਅਦ DTF ਆ ਜਿਹੜੀ ਉਸ ਮੀਤ ਹੇਅਰ ਦੀ ਕੋਠੀ ਆ ਜਿਹੜੀ ਉਹ ਘੇਰ ਕੇ ਬੈਠੀ ਆ। ਤੇ ਅੱਜ ਵੀ 2.5 ਸਾਲ ਬਾਅਦ ਅਸੀਂ ਇੱਥੇ ਜਿਮਨੀ ਚੋਣ ਦੇ ਵਿੱਚ ਲੋਕਾਂ ਦੀ ਬਾਤ ਪਾਉਣ ਆਏ ਹੋਏ ਆ। ਇਸ ਕਰਕੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਆ। ਅਸੀਂ ਗੱਲ ਕਰਨੀ ਆ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਤੁਸੀਂ ਲਾਗੂ ਕਰ ਰਹੇ ਹੋ, ਤੁਸੀਂ ਦੇਖੋ ਕਿ ਕਹਿੰਦੇ ਕਿ ਲੋਕ ਤੁਹਾਡੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕਿਹੋ ਜਿਹੀਆਂ ਕਿਤਾਬਾਂ ਹੋਣਗੀਆਂ, ਉਸ ਤੋਂ ਪਤਾ ਲੱਗ ਜਾਂਦਾ ਕਿ ਤੁਹਾਡੇ ਦੇਸ਼ ਦਾ ਭਵਿੱਖ ਕੀ ਆ। ਅਸੀਂ ਕਿਉਂ ਕਹਿ ਰਹੇ ਹਾਂ ਕਿ ਨਵੀਂ ਸਿੱਖਿਆ ਨੀਤੀ ਲਾਗੂ ਨਹੀਂ ਕਰਨੀ ਚਾਹੀਦੀ? ਸੁਣ ਲੈਣ ਅਧਿਆਪਕ ਵੀ ਤੇ ਜਿਹੜੇ ਚੱਬੇਵਾਲ ਦੇ ਲੋਕ ਨੇ ਉਹ ਵੀ। ਇਸ ਕਰਕੇ ਕਹਿ ਰਹੇ ਹਾਂ ਕਿ ਉਸ ਨਵੀਂ ਸਿੱਖਿਆ ਨੀਤੀ ਨੇ ਜਿੰਨਾ ਕੁ ਵੀ ਵਿਗਿਆਨਕ ਤੱਤ ਆ ਨਾ ਐਜੂਕੇਸ਼ਨ ਦੇ ਵਿੱਚ, ਉਹ ਖਤਮ ਕਰ ਦੇਣਾ। ਤੁਸੀਂ ਦੇਖੋ ਕਿ RSS ਆਪਣਾ ਭਗਵਾਂ ਕਰਨ ਦਾ ਏਜੰਡਾ ਧੜੱਲੇ ਨਾਲ ਲੈ ਕੇ ਆ ਰਹੀ ਆ। ਉਸ ਦੇ ਵਿੱਚ ਸਮਾਜਿਕ ਸਿੱਖਿਆ ਦੇ ਵਿੱਚ ਕਰਿਕੂਲਮ ਗੋਲ ਦਿੱਤੇ ਹੋਏ ਨੇ, ਸਾਰਿਆਂ 'ਚ ਹੀ ਦਿੱਤੇ ਹੋਏ ਨੇ। ਆ ਹੁਣ ਤੁਸੀਂ ਜਦੋਂ CEP ਦਾ ਟ੍ਰੇਨਿੰਗ ਲੈਣ ਗਏ ਹੋਵੋਗੇ, ਤੁਹਾਨੂੰ ਦੱਸਿਆ ਹੋਊਗਾ ਕਿ ਇੱਕ ਤਾਂ ਕਰਿਕੂਲਮ ਗੋਲ ਨੇ, ਟੀਚੇ ਨੇ, ਇੱਕ ਯੋਗਤਾਵਾਂ ਨੇ ਜਿਹਨੂੰ ਕੰਪੀਟੈਂਸੀ ਕਹਿੰਦੇ ਨੇ। ਉਹ ਜਿੰਨੀਆਂ ਵੀ ਯੋਗਤਾਵਾਂ ਜਾਂ ਕੰਪੀਟੈਂਸੀਜ਼ ਨੇ, ਉਹ ਸਾਰੇ ਗੋਲ ਨੇ ਜਿਹੜੇ ਨੈਸ਼ਨਲ ਕਰਿਕੂਲਮ ਫਰੇਮਵਰਕ 2023 'ਚ ਦਰਜ ਨੇ। ਤਾਂ ਉਹ ਸਮਾਜਿਕ ਵਿਗਿਆਨ ਦਾ ਇੱਕ ਕਰਿਕੂਲਮ ਗੋਲ 4 ਆ, ਉਸ ਦੇ ਵਿੱਚ ਲਿਖਿਆ ਕਿ ਇਹ ਮੁਲਕ ਅੱਜ ਤੋਂ ਕਈ ਸੌ ਸਾਲ ਪਹਿਲਾਂ ਬਹੁਤ ਮਹਾਨ ਹੁੰਦਾ ਸੀ, ਉਹ ਜਿਹੜਾ ਪੁਰਾਤਨ ਸਮਾਂ ਉਹ ਅਸੀਂ ਵਾਪਸ ਲੈ ਕੇ ਆਉਣਾ। ਤੇ ਉਸੇ ਕਰਿਕੂਲਮ ਗੋਲ ਦੇ ਹਵਾਲੇ ਦੇ ਨਾਲ ਇਹ ਦਿੱਲੀ ਯੂਨੀਵਰਸਿਟੀ ਦੀ ਜਿਹੜੀ ਲਾਅ ਦੀ ਡਿਗਰੀ ਆ, ਉਸ ਦੇ ਵਿੱਚ ਪ੍ਰਪੋਜ਼ ਕਰਦੇ ਨੇ ਕਿ ਮਨੂ ਸਮ੍ਰਿਤੀ ਆ ਜਿਹੜੀ ਉਹ ਵਿੱਚ ਰੈਫਰੈਂਸ ਦੇ ਤੌਰ ਤੇ ਸ਼ਾਮਲ ਕੀਤੀ ਜਾਵੇ। ਤਾਂ ਕਹਿ ਰਹੇ ਹਾਂ ਲੋਕੋ ਕਿ ਤੁਹਾਡੀ ਸਿੱਖਿਆ ਦਾ ਉਜਾੜਾ ਹੋਣ ਜਾ ਰਿਹਾ। ਤੁਹਾਡੇ ਬੱਚਿਆਂ ਦੀਆਂ ਕਿਤਾਬਾਂ ਦੇ ਵਿੱਚ ਫਿਰਕੂ ਜ਼ਹਿਰ, ਤੁਹਾਡੇ ਬੱਚਿਆਂ ਦੀਆਂ ਕਿਤਾਬਾਂ ਦੇ ਵਿੱਚ ਜਿਹੜੀ ਫਿਰਕਾ ਪ੍ਰਸਤੀ ਆ, ਉਹ ਬਿਲਕੁਲ ਮਨੂ ਸਮ੍ਰਿਤੀ ਦੇ ਰੂਪ ਦੇ ਵਿੱਚ ਲਾਗੂ ਕਰਨ ਜਾ ਰਹੇ ਨੇ। ਇਸ ਕਰਕੇ ਚਾਹੇ ਇਹਨਾਂ ਦਾ ਭਗਵਾਂ ਕਰਨ ਦਾ ਏਜੰਡਾ ਹੋਵੇ, ਉਹ ਤੁਹਾਡੇ ਸਾਹਮਣੇ ਨੇ। ਜਿੰਨੀਆਂ ਵੀ ਕਿਤਾਬਾਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ, ਅਧਿਆਪਕੋ ਸੁਚੇਤ ਹੋ ਜਾਓ, ਸੁਚੇਤ ਹੋ ਜਾਓ, ਕਸੂਰਵਾਰ ਤੁਸੀਂ ਸਾਬਤ ਹੋਵੋਗੇ, ਕਿਉਂਕਿ ਬੱਚਿਆਂ ਦੇ ਮਾਪੇ ਤੁਹਾਨੂੰ ਪੁੱਛਣਗੇ ਕਿ ਮਾਸਟਰ ਜੀ, ਤੁਹਾਨੂੰ ਤਾਂ ਪਤਾ ਸੀ ਨਾ ਕਿ ਕਿਤਾਬਾਂ ਦੇ ਵਿੱਚ ਆ ਸਾਰਾ ਕੁਝ ਲੈ ਕੇ ਆ ਰਹੀ ਆ ਸਰਕਾਰ, ਤੁਸੀਂ ਕਿਉਂ ਨਹੀਂ ਸਾਨੂੰ ਦੱਸਿਆ, ਤੁਸੀਂ ਕਿਉਂ ਨਹੀਂ ਆਪ ਲਾਮਬੰਦ ਹੋਏ ਇਸ ਦੇ ਖਿਲਾਫ, ਤੁਸੀਂ ਕਿਉਂ ਨਹੀਂ ਸਾਨੂੰ ਦੱਸਿਆ? ਇਸ ਕਰਕੇ ਕਿਤਾਬਾਂ ਸਾਰੀਆਂ ਨਵੀਂ ਸਿੱਖਿਆ ਨੀਤੀ ਦੇ ਅਨੁਸਾਰ ਤਿਆਰ ਹੋ ਰਹੀਆਂ ਨੇ। ਆ ਹੁਣ ਤਾਂ ਕੀ ਕਹਿੰਦੇ ਨੇ, ਘੁੰਡ ਹੀ ਚੱਕ ਲਿਆ। ਇੱਕ ਪੰਜਾਬੀ 'ਚ ਹੁੰਦਾ ਕਿ ਨਾਲੇ ਸਹੁਰੇ ਤੋਂ ਘੁੰਡ ਕੱਢਣਾ, ਨਾਲੇ ਨੰਗਾ ਰੱਖਣਾ ਕਲਿੱਪ ਵਾਲਾ ਪਾਸਾ। ਹੁਣ ਤਾਂ ਘੁੰਡ ਹੀ ਚੱਕ ਲਿਆ ਕਿ ਹੁਣ ਤਾਂ ਨਵੀਂ ਸਿੱਖਿਆ ਨੀਤੀ ਬਿਲਕੁਲ ਵਿਹਾਰਕ ਤੌਰ ਤੇ, ਖੁੱਲੇ ਤੌਰ ਤੇ ਲਾਗੂ ਹੋ ਰਹੀ ਆ। ਸਾਡੇ ਸਕੂਲਾਂ ਦੇ ਜਿਹੜੇ ਬੋਰਡ ਨੇ, ਉਹਨਾਂ ਦੇ ਉੱਪਰ PM ਸ਼੍ਰੀ ਲਿਖ ਦਿੱਤਾ ਗਿਆ। ਤੇ PM ਸ਼੍ਰੀ ਲਿਖਣ ਦਾ ਮਤਲਬ ਇਹ ਆ ਕਿ ਉਹਨਾਂ ਦਾ ਜਿਹੜਾ ਪਾਠਕ੍ਰਮ ਆ, ਕਰੀਕੁਲਮ ਆ, ਉਹ RSS BJP ਤੈਅ ਕਰੂਗੀ, ਨਾ ਕਿ ਪੰਜਾਬ ਦੀ ਸਰਕਾਰ ਤੈਅ ਕਰੂਗੀ। ਇਸ ਕਰਕੇ ਸਿਲੇਬਸ ਤੁਹਾਡੇ ਸਾਹਮਣੇ ਆ। ਸਕੂਲਾਂ ਦਾ ਉਜਾੜਾ ਆ।
ਤਿਆਰ ਹੋ ਜਾਓ ਅਪ੍ਰੈਲ ਮਹੀਨੇ ਤੋਂ। ਸਕੂਲਾਂ ਦੀ ਮਰਜਿੰਗ ਦਾ ਏਜੰਡਾ ਤੁਹਾਡੇ ਸਾਹਮਣੇ ਆ ਰਿਹਾ। ਜਿੰਨਾ ਵੀ ਇਹ ਲੈ ਕੇ ਆ ਰਹੇ ਨੇ ਸਕੂਲ ਆਫ ਐਮੀਨੈਂਸ ਜਾਂ ਸਕੂਲ ਆਫ ਹੈਪੀਨੈਸ, ਇਹ ਸਾਰੇ ਕੰਪਲੈਕਸ ਸਕੂਲ ਨੇ। ਕੰਪਲੈਕਸ ਸਕੂਲ ਦਾ ਮਤਲਬ ਇਹ ਆ ਕਿ ਬਾਕੀ ਸਕੂਲ ਮਰਜ ਕਰਕੇ ਇਹਨਾਂ ਦੇ ਨਾਲ ਅਟੈਚ ਕਰ ਦੇਣੇ ਨੇ, ਤੇ ਜਦੋਂ ਸਕੂਲਾਂ ਦੀ ਗਿਣਤੀ ਘਟੂਗੀ, ਅਗਲੇ ਨੇ ਮਿੱਥਿਆ ਇਹ ਹੋਇਆ ਕਿ 18,200 ਸਕੂਲਾਂ ਦੀ ਜਗ੍ਹਾ ਤੇ 1800 ਸਕੂਲ ਰੱਖਣੇ ਨੇ, ਤਾਂ ਜਦੋਂ 1800 ਸਕੂਲ ਰਹਿ ਗਏ, 2000 ਸਕੂਲ ਰਹਿ ਗਏ, ਜਦੋਂ ਸਕੂਲਾਂ ਦੀ ਗਿਣਤੀ ਘਟੂਗੀ ਤਾਂ ਅਧਿਆਪਕਾਂ ਦੀਆਂ ਪ੍ਰਮੋਸ਼ਨਾਂ, ਅਧਿਆਪਕਾਂ ਦੀ ਰੈਗੂਲਰਾਈਜੇਸ਼ਨ ਉਹ ਹਵਾ 'ਚ ਨਹੀਂ ਹੋਣ ਲੱਗੀ। ਇਸ ਕਰਕੇ ਜਿੱਥੇ ਕੱਚੇ ਤੋਂ ਪੱਕੇ ਹੋਣ ਦੀ ਲੜਾਈ ਲੜਨੀ ਆ, ਪੈਨਸ਼ਨ ਬਹਾਲ ਕਰਾਉਣ ਦੀ ਲੜਾਈ ਲੜਨੀ ਆ, ਡੀਏ ਲੈਣ ਦੀ ਲੜਾਈ ਲੜਨੀ ਆ, ਪ੍ਰਮੋਸ਼ਨ ਦੀ ਲੜਾਈ ਲੜਨੀ ਆ, ਉੱਥੇ ਨਵੀਂ ਸਿੱਖਿਆ ਨੀਤੀ ਦੇ ਵਿਰੋਧ ਦੇ ਵਿੱਚ ਲੜਾਈ ਵੀ ਅਧਿਆਪਕਾਂ ਨੂੰ ਹੀ ਲੜਨੀ ਪਊਗੀ। ਤਾਂ ਬਚਾਂਗੇ, ਤਾਂ ਸਿੱਖਿਆ ਬਚੂਗੀ, ਤਾਂ ਜਥੇਬੰਦੀਆਂ ਬਚਣਗੀਆਂ। ਇਸ ਕਰਕੇ ਲੋਕਾਂ ਦੀ ਲੜਾਈ ਆ ਜਿਹੜੀ ਉਹ ਲੜਨ ਦੀ ਦਾ ਜਿਹੜਾ ਆਪਣੀ ਜ਼ਿੰਮੇਵਾਰੀ ਆ ਉਹ ਨਿਭਾਈਏ। ਇਸ ਤੋਂ ਬਾਅਦ ਆਪਾਂ ਅੱਗੇ ਵਧਾਂਗੇ। ਇੱਕ ਨਿਖੇਧੀ ਕਰਦੇ ਆ ਕਿ ਬਰਨਾਲੇ ਤੋਂ DTF ਦੇ ਬਹੁਤ ਸਾਰੇ ਆਗੂ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇ। ਗ੍ਰਿਫਤਾਰ ਇਸ ਕਰਕੇ ਕੀਤੇ ਗਏ ਨੇ ਕਿ ਜਦੋਂ ਉੱਥੇ ਦਰਵਾਜ਼ਿਆਂ ਨੂੰ ਤੋੜ ਕੇ ਡੀਸੀ ਦਫ਼ਤਰ ਜਿੱਥੇ ਅੰਦਰ ਲੌਕ ਕਰਨਾ ਚਾਹੁੰਦੇ ਸੀ ਸਾਡੇ ਸਾਥੀਆਂ ਨੂੰ, ਉਹ ਮੀਤ ਹੇਅਰ ਦੀ ਕੋਠੀ ਅੱਗੇ ਪਹੁੰਚੇ ਨੇ, ਤਾਂ ਉਹਨਾਂ ਨੂੰ ਭੁਲੇਖਾ ਇਹ ਪੈ ਗਿਆ ਕਿ ਕੇਜਰੀਵਾਲ ਤੇ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ ਕਿ ਉਹ ਤਾਂ ਇੱਥੋਂ 2.5 ਕਿਲੋਮੀਟਰ ਦੂਰ ਬੋਲ ਰਹੇ ਨੇ। ਤਾਂ DTF ਨੂੰ ਇਹ ਸਿਹਰਾ ਜਾਂਦਾ ਖਾੜਕੂ ਜਥੇਬੰਦੀ ਹੋਣ ਦਾ ਕਿ ਸਾਡੇ 50 ਸਾਥੀ ਉੱਥੇ ਉਹਨਾਂ ਦੀ ਰੈਲੀ ਦੇ ਨੇੜਿਓਂ ਗ੍ਰਿਫਤਾਰ ਕੀਤੇ ਗਏ ਨੇ ਤੇ ਉਹਦਾ ਵਿਰੋਧ ਕਰਨ ਦੇ ਰੋਸ ਵਜੋਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਕਰਕੇ ਨਿਖੇਧੀ ਵੀ ਕਰਾਂਗੇ, ਪਰ ਆਪਣੇ ਸਾਥੀਆਂ ਦੀ ਜਿਹੜੀ ਉਹ ਜੁਝਾਰੂਪਣਾ ਉਸ ਦੇ ਹੱਕ ਦੇ ਵਿੱਚ ਨਾਰਾ ਵੀ ਲਗਾਵਾਂਗੇ ਕਿ ਇਹ ਕੰਮ DTF ਦੇ ਹੀ ਹਿੱਸੇ ਆਇਆ। ਡੈਮੋਕ੍ਰੈਟਿਕ ਟੀਚਰਸ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇ ਹੁਣ ਆਪਾਂ ਚੱਲੀਏ। ਹੁਣ ਇਹ ਪ੍ਰਸ਼ਾਸਨ ਦੇ ਹੱਥ ਆ ਕਿ ਸਾਡਾ ਐਕਸ਼ਨ ਕਿਹੋ ਜਿਹਾ ਲਾਗੂ ਕਰਾਉਣਾ। ਬਿਲਕੁਲ ਸਪਸ਼ਟ ਕੀਤਾ ਹੈ ਇਹਨਾਂ ਨੂੰ ਕਿ ਮੁੱਖ ਮੰਤਰੀ ਨਾਲ ਗੱਲਬਾਤ ਕਰਵਾਉਂਗੇ ਤਾਂ ਉਹ ਗੱਲਬਾਤ ਆ ਜਿਹੜੀ ਸਾਰਥਕ ਹੋਊਗੀ, ਉਸ ਤੋਂ ਹੇਠਾਂ ਦੀ ਗੱਲਬਾਤ ਆ ਜਿਹੜੀ ਉਹ ਸਾਰਥਕ ਬਿਲਕੁਲ ਨਹੀਂ ਹੋਊਗੀ। ਹੁਣ ਆਪਾਂ ਚੱਲਦੇ ਹਾਂ ਜਿਹੜਾ ਇਹਨਾਂ ਦਾ ਦਫ਼ਤਰ ਆ ਉਸ ਦੇ ਵੱਲ। ਦਫ਼ਤਰ ਦੇ ਅੱਗੇ ਜਿਹੜੀ ਰੋਡ ਆ।